ਸ਼ੁਰੂਆਤ ਕਰਾਉਣ ਦੇ ਵਾਸਤੇ ਸੋ ਅਖਾੜੇ ਦੇ ਵਿੱਚ ਆਪਾਂ ਵੀਰ ਸ਼ਰਮਾ, ਸਾਡਾ ਭਰਾ, ਵੱਡਾ ਬਾਈ, ਜਿਨ੍ਹਾਂ ਦੀ ਬਹੁਤ ਬੜੀ ਦਾ ਜਵਾਨ ਹੋ ਗਿਆ ਆ। ਮੈਂ ਦੇਖਦਾ ਹੁੰਦਾ ਤੁਹਾਡਾ ਸਟੇਟਸ, ਕਿਆ ਬਾਤਾਂ। ਹੁਣ ਜਦੋਂ ਸਾਰੇ ਸਤਿਕਾਰਯੋਗ ਵੀਰਾ ਭਰਾ, ਸਾਡਾ ਛੋਟਾ ਭਤੀਜਾ ਜੌਨਸਨ, ਜੌਨਸਨ ਪਹਿਲਵਾਨ ਸੁੰਦਰ ਨਗਰ, ਜੌਨਸਨ ਪਹਿਲਵਾਨ ਸੁੰਦਰ ਨਗਰ ਤੇ ਸਾਹਿਬ ਪਹਿਲਵਾਨ ਹੁਸ਼ਿਆਰਪੁਰ। ਜਿਹੜੇ ਛੋਟੇ ਮੱਲ ਆ ਨਾ, ਛੋਟੇ ਪਹਿਲਵਾਨ ਸਾਰੇ ਹੀ ਤਿਆਰ ਹੋ ਕੇ ਰਹੋ ਪਹਿਲੇ, ਇਹ ਬੇਨਤੀ ਆ। ਜਿੰਨੀਆਂ ਪਰਚੀਆਂ, ਜਿਹੜੇ ਨਾਮ ਲਿਖੋਗੇ ਨਾ, ਉਹ ਸਾਰੇ ਭਰਾ। ਭਲਵਾਨ ਵੀ ਆਸਟ੍ਰੇਲੀਆ ਤੋਂ ਦੇਖਦਾ ਹੁੰਦਾ, ਆਸਟ੍ਰੇਲੀਆ ਦਾ ਵੀ ਵੱਖ-ਵੱਖ ਜਿਹੜੇ ਉਹ ਸ਼ਹਿਰ ਮਸ਼ਹੂਰ ਆ ਆਸਟ੍ਰੇਲੀਆ ਦੇ ਵੀ। ਦੇਖ ਲਓ ਮੈਲਬੌਰਨ ਗੱਲਾਂ। ਮੈਂ ਸਿੰਘ ਜੀ ਪ੍ਰਧਾਨ ਸਾਹਿਬ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ, ਪ੍ਰੈਸ ਮੀਡੀਆ ਦੇ ਪ੍ਰੈਜ਼ੀਡੈਂਟ ਸਾਹਿਬ। ਸੋ ਦੋਨੇ ਹੀ ਪਹਿਲਵਾਨਾਂ ਨੂੰ ਆਸ਼ੀਰਵਾਦ, ਧੰਨਵਾਦ ਕਰਦੇ ਆ। ਇਦਾਂ ਬਸ ਮੱਠਾ ਮੱਠਾ ਡਗਾ ਵਧੀਆ ਭਰਾ ਆ ਸਾਡੇ ਹਨਾ। ਸੋ ਬਹੁਤ ਕੋਸ਼ਿਸ਼ ਕਰਾਂਗੇ ਤੁਹਾਨੂੰ ਹਨਾ ਕੁਸ਼ਤੀਆਂ ਦੇ ਨਾਲ ਜੋੜਨ ਦੀ। ਦੇ ਦਰਮਿਆਨ ਬਹੁਤ ਵਧੀਆ ਜਿਹੜੀ ਕੁਸ਼ਤੀ ਅਖਾੜੇ ਦੇ ਵਿੱਚ ਉਹਦੀ ਸ਼ੁਰੂਆਤ ਹੋਈ ਆ। ਲਓ ਕੁਸ਼ਤੀ ਦੀ ਸ਼ੁਰੂਆਤ ਜਿਹੜੀ ਆ ਉਹ ਅਖਾੜੇ ਵਿੱਚ ਹੋਈ ਆ। ਨੇੜੇ ਕੌਰ ਇੰਗਲੈਂਡ, ਬਹੁਤ ਵੱਡੇ ਸਹਿਯੋਗ, ਵੱਡੇ ਉਦਮ ਅੱਜ ਦੇ ਵਾਸਤੇ। ਮੰਗੀ ਭਾਜੀ ਉਹਨਾਂ ਦਾ, ਸਾਡੇ ਪੰਕਜ ਸ਼ਰਮਾ ਉਹਨਾਂ ਦਾ ਆਪਾਂ ਸੈਸ਼ਨ ਚੌਕ ਤੋਂ ਸਿੱਧਾ ਰਸਤਾ ਜਿਹੜਾ ਉਹ ਮੇਰੇ ਵੀਰੋ ਇਹ ਪੁਰ ਹੀਰਾ ਵਾਲਾ ਰੋਡ ਆ। ਸੈਸ਼ਨ ਚੌਕ ਤੋਂ ਪੁਰ ਹੀਰਾ ਵਾਲੇ ਰੋਡ ਦੇ ਉੱਤੇ ਸਰਫਰਾਜ਼ ਸਿੰਘ ਸਫੀ ਹੀਰ ਪੁਰ ਹੀਰਾ, ਉਹਨਾਂ ਦਾ ਮਾਨ ਸਨਮਾਨ ਜਿਹੜਾ ਕੀਤਾ ਜਾ ਰਿਹਾ। ਸੋ ਧੰਨਵਾਦ ਕਰਦੇ ਆ ਵੀਰ ਸ਼ਰਮਾ ਜੀ। ਹੁਣ ਜਤਿੰਦਰਪਾਲ ਸਿੰਘ ਦਾ ਮਾਨ ਸਨਮਾਨ, ਪ੍ਰੈਜ਼ੀਡੈਂਟ ਪ੍ਰੈਸ ਐਸੋਸੀਏਸ਼ਨ ਹੁਸ਼ਿਆਰਪੁਰ ਸਰਦਾਰ ਬਲਜਿੰਦਰਪਾਲ ਸਿੰਘ ਜੀ, ਪ੍ਰੈਸ ਪ੍ਰੈਜ਼ੀਡੈਂਟ ਜੀਤ ਢੋਲ ਮਹਾਜਨੌਰੀ ਜੀ। ਸੋ ਮੇਰੇ ਵੀਰੋ ਜਿਹੜੀ ਕੁਸ਼ਤੀ ਚੱਲਦੀ ਆ, ਇਸ ਤੋਂ ਬਾਅਦ ਸੌਰਵ ਪਹਿਲਵਾਨ ਹੁਸ਼ਿਆਰਪੁਰ ਤੇ ਬਿੱਜਲ ਪਹਿਲਵਾਨ, ਕਿੰਨੂ ਪਹਿਲਵਾਨ, ਇਹ ਉਸ ਇਲਾਕੇ ਦਾ ਕਿੰਨੂ ਪਹਿਲਵਾਨ ਦੇ ਏਰੀਏ ਦਾ ਗੱਲਾਂ ਨੂੰ ਉਸੇ ਰੋਡ ਤੇ ਹੀ ਫਗਵਾੜੀ ਪਿੰਡਾ ਮੌਂਟੀ ਪਹਿਲਵਾਨ ਦਾ। ਆਹ ਮੁੰਡਾ ਜਨੌਰੀ ਵਾਲਾ ਪੱਟ ਪੱਟ ਗੇਰ ਪਾਉਂਦਾ, ਪੱਟ ਪੱਟ, ਪਰ ਅੱਗੇ ਵੀ ਅੱਗੇ ਵੀ ਦੀਪਕ ਕੁਮਾਰ ਜੀ, ਇਹ ਸਾਡੇ ਵੀਰ ਸ਼ਰਮਾ ਜੀ ਹੁਣਾਂ ਨੇ ਜਿਹੜੀ ਕੋਚਿੰਗ ਦੇ ਅੰਡਰ ਇਹ ਸੋਹਣਾ ਸਰੀਰ ਆ ਤੇ ਬਈ ਸੰਤਾਲੀ ਸਾਲ ਦੀ ਉਮਰ 'ਚ ਇਹੋ ਜਿਹਾ ਸਰੀਰ ਬਣਾ ਕੇ ਰੱਖਣਾ, ਐਨ ਮੇਲਾ ਬਣਾਤਾ ਸਰਫਰਾਜ਼ ਸਫੀ ਵੀਰ ਬਾਈ ਹੁਣਾਂ ਨੇ। ਅੱਜ ਉਹਨਾਂ ਦੇ ਸ਼ਹਿਰ ਦੇ ਵਿੱਚ ਉਹਨਾਂ ਦੇ ਘਰ ਦਾ ਇਹ ਜਿਹੜਾ ਆਪ ਦੇਖ ਲਓ ਉਹਨਾਂ ਦੇ ਘਰ ਦਾ। ਤੋਂ ਬਾਅਦ ਨੂਰ ਪਹਿਲਵਾਨ ਅਖਾੜਾ ਮਾਸਟਰ ਧਿਆਨ ਚੰਦ ਤੇ ਰਮਜ਼ਾਨ ਹੁਸ਼ਿਆਰਪੁਰ, ਇਹ ਬਿਲਕੁਲ ਤਿਆਰ ਬਰ ਤਿਆਰ ਰਹਿਣਗੇ। ਮੈਂ ਇੱਕ ਵਾਰੀ ਜੀ ਟਲੀਆਂ ਸਟਾਰਾਂ ਦੀ, ਇਹਨਾਂ ਵਿੱਚੋਂ ਵੀ ਇੱਕ ਦਿਨ ਆਉਣ ਵਾਲੇ ਸਮੇਂ 'ਚ ਸਟਾਰ ਪਹਿਲਵਾਨ ਬਣਨੇ ਆ, ਸਟਾਰ ਪਹਿਲਵਾਨ ਜਿਹੜੇ ਆ ਉਹ ਬਣਨਗੇ। ਲਓ ਸਾਹਮਣੇ ਦਾ ਮਾਰਿਆ ਤੇ ਕਰ ਗਿਆ ਕੰਮ, ਗੱਲ ਸਿਰੇ ਲਾ ਗਿਆ। ਆਹ ਨੂਰ ਪਹਿਲਵਾਨ ਜਿਹੜਾ ਉਹ ਬੱਲੇ ਬੱਲੇ ਕਰਾ ਗਿਆ, ਬੱਲੇ ਬੱਲੇ ਕਰਾ ਗਿਆ। ਤਾੜੀਆਂ ਮਾਰਦਿਆ ਕਰੋ ਬਈ ਜਦੋਂ ਪਹਿਲਵਾਨ। ਸਾਦਕ ਜੰਮੂ, ਮਨੀ ਪਹਿਲਵਾਨ ਸਾਊਂਡ ਵਾਲੇ ਵੀਰ ਦਾ ਵੀ ਧੰਨਵਾਦ। ਬਹੁਤ ਪਿਆਰੀ ਸਾਊਂਡ ਆ ਸਾਡੇ ਵੀਰ ਦੀ, ਸਾਊਂਡ ਵਾਲੇ ਵੀਰ ਦਾ ਵੀ ਬਹੁਤ ਬਹੁਤ ਧੰਨਵਾਦ। ਦਾਵਾਂ ਨੂੰ ਜਿਹੜਾ ਝਾਲੂ ਹੁੰਦਾ ਉਹ ਵੀ ਮੇਰੇ ਵੀਰੋ ਖਰਾ ਹੀ ਹੁੰਦਾ, ਜਿਹੜਾ ਦਾ ਝੱਲ ਜਾਂਦਾ ਉਹ ਵੀ ਖਰਾ ਹੀ ਹੁੰਦਾ, ਉਹ ਵੀ ਖਰਾ। ਅੱਜ ਜਿਹੜੀ ਆਹ ਕੈਮਰੇ 'ਤੇ ਫੋਟੋ ਖਿੱਚ ਹੋ ਗਈ, ਇਹ ਸਮਾਂ ਜ਼ਿੰਦਗੀ 'ਚ ਦੁਬਾਰਾ ਨਹੀਂ ਆਉਣਾ। ਆਹ ਫੋਟੋ ਨੇ ਯਾਦ ਦਿਵਾਉਣੀ ਵੀ ਆਹ ਸਮੇਂ ਦੇ ਵਿੱਚ ਇਸ ਟਾਈਮ ਛਿੰਝ ਮੇਲਾ ਕਰਵਾਇਆ ਵੀਰ ਸ਼ਰਮਾ ਨੇ। ਗੱਲ ਕਰਨ ਵਾਲੀ ਗੱਲ ਬਹੁਤ ਆਓ ਸਾਹਮਣੇ, ਕਿਆ ਬਾਤ ਆ, ਬਹੁਤ ਵਧੀਆ ਕੁਸ਼ਤੀ ਜਿਹੜੀ ਆ। ਇੱਕ ਪਾਸੇ ਮੁੰਡਾ ਆਕਾਸ਼ ਵੀ ਦੇਖ ਲਓ, ਆਹ ਗੱਲ ਟਿਕਾਣੇ। ਇਹ ਮੇਰੇ ਵੀਰੋ ਪਹਿਲਵਾਨੀ ਦੇ ਜਿਹੜੇ ਆ ਪਾਂਡੇ ਜਿਹੜੇ ਆ, ਮੁੱਢਲੀ ਜਿਹੜੀ ਆ ਉਹ ਮੇਰੇ ਵੀਰੋ ਮਿਹਨਤ ਦਾ ਇੱਕ ਤਰੀਕਾ ਆ। ਲਓ ਸਾਹਮਣੇ ਦੇਖਾਂਗੇ ਲਾਲ ਕੈਂਚ, ਬੜੀ ਦੁਨੀਆ ਜਿਹੜੀ ਇਹਨਾਂ ਨੂੰ ਆਪ ਮਿਲਣ ਜਾਂਦੇ ਆ ਸਾਰੇ। ਤੇ ਅੱਜ ਦੇਖ ਲਓ ਇਹ ਵਿੱਕੀ ਸ਼ਰਮਾ ਜੀ, ਪਿਆਰ ਆ ਤੁਹਾਡਾ, ਸਾਡੇ ਐਮਸੀ ਸਾਹਿਬ ਸਾਡੇ ਦਰਮਿਆਨ ਪਹੁੰਚੇ ਆ। ਆਓ ਜੀ ਨਾਲ ਜਿਹੜਾ ਮਾਣ ਸਤਿਕਾਰ ਇਹ ਜਿਹੜਾ ਅੱਜ ਸਾਡੇ, ਆਓ ਜੀ ਕਮਲ ਭਾਜੀ ਇੱਧਰਲੀ ਸਾਈਡ ਆਉਣਾ, ਆਪਾਂ ਆਪਣਾ ਮਾਣ ਸਤਿਕਾਰ ਜਿਹੜਾ ਉਹ ਪ੍ਰਾਪਤ। ਲਓ ਸਾਹਮਣੇ ਦੇਖਾਂਗੇ ਬੜੇ ਵਧੀਆ ਤਰੀਕੇ ਨਾਲ ਯੋਗੇਸ਼ ਅਰੋੜਾ ਜੀ। ਤੇ ਸਾਈ ਪਹਿਲਵਾਨ ਮਾਸਟਰ ਧਿਆਨ ਚੰਦ ਅਖਾੜਾ ਉੱਪਰ। ਇਸ ਤੋਂ ਬਾਅਦ ਨਿਤਿਸ਼ ਪਹਿਲਵਾਨ ਵਿਜੇ ਨਗਰ ਤੇ ਚੀਤਾ ਖਾਨਪੁਰ। ਇਹ ਤਿਆਰ ਤੇ ਭਾਬੀ ਜੀ ਜਸਪ੍ਰੀਤ ਕੌਰ ਸੁਖਦੇਵ ਸਿੰਘ ਜੀ ਦੀ ਸੁਪੁੱਤਰੀ, ਉਹਨਾਂ ਦੀ ਸੋਜਾ ਤੇ ਸੰਪਲਾ ਜੀ, ਉਹਨਾਂ ਦੇ ਨਾਲ ਜਿੰਨੀਆਂ ਵੀ ਸਪੰਜ ਨੇ ਕੀਤਾ ਸਾਰਿਆਂ ਦਾ ਜਿਹੜਾ ਉਹ ਧੰਨਵਾਦ ਵੀ ਕੀਤਾ ਜਾ ਰਿਹਾ। ਵੀਰ ਸ਼ਰਮਾ ਜੀ ਉਹਨਾਂ ਵੱਲੋਂ ਸ਼੍ਰੀਮਾਨ ਵਿਜੇ ਸੰਪਲਾ ਜੀ, ਸੋ ਵਿਜੇ ਸੰਪਲਾ ਜੀ ਉਹਨਾਂ ਦਾ ਮਾਨ ਸਨਮਾਨ ਜਿਹੜਾ ਉਹ ਪ੍ਰਬੰਧ ਕਰਦੇ ਆ। ਰਜਿੰਦਰ ਸਿੰਘ ਜੀ ਕੋਚ ਸਾਹਿਬ, ਕੁਸ਼ਤੀ ਕੋਚ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਲਓ ਸਾਹਮਣੇ ਦੇਖਾਂਗੇ ਇੱਧਰਲੀ ਸਾਈਡ, ਲਓ ਟੌਪ ਦੀ ਕੁਸ਼ਤੀ, ਕਿਆ ਬਾਤ ਹੈ, ਵਾਹ ਜੀ ਵਾਹ, ਮਨੀਸ਼ ਪਹਿਲਵਾਨ ਇੰਗਲੈਂਡ, ਕਿਆ ਬਾਤ ਹੈ। ਤਾਂ ਇੱਕ ਇੱਕ ਲਿਆਉਣਾ ਬੜੀ ਮੁਸ਼ਕਲ ਆ, ਦਸ ਗੋਲਡ ਲਓ ਸਿਰਾ ਕਰਤਾ। ਨੈਸ਼ਨਲ ਦੇ ਵਿੱਚੋਂ ਸੈਕੰਡ ਵੱਡੀ ਪੋਜੀਸ਼ਨ, ਵੱਡੀਆਂ ਪ੍ਰਾਪਤੀਆਂ। ਆਈਏ ਜੀ ਬੇਨਤੀ ਆ, ਆਓ ਆਪਾਂ ਅਰਸ਼ਪ੍ਰੀਤ ਦਾ ਜਿਹੜਾ ਮਾਨ ਸਨਮਾਨ, ਉਧਰ ਕੁਸ਼ਤੀ ਬੜੀ ਵਧੀਆ ਚੱਲਦੀ ਆ, ਇਹ ਤੋਂ ਅਗਲੀ ਕੁਸ਼ਤੀ। ਸਾਰੇ ਸਤਿਕਾਰਯੋਗ ਸ਼ਖਸੀਅਤਾਂ, ਅਰਸ਼ਪ੍ਰੀਤ ਕੌਰ ਦਾ ਸਨਮਾਨ ਜਿਹੜਾ ਉਹ, ਕਿਉਂਕਿ ਅਰਸ਼ਪ੍ਰੀਤ ਕੌਰ ਨੇ ਕੁਸ਼ਤੀ ਦੇ ਵਿੱਚ ਦਸ ਗੋਲਡ ਜਿਹੜੇ ਆ।
ਅਖਾੜੇ ਵਿੱਚ ਜਿਹੜੀ ਆ ਇਸ ਵੇਲੇ ਚੱਲਦੀ ਆ। ਟੋਨ ਜੀ, ਮੀਨਾ ਸ਼ਰਮਾ ਜੀ, ਸਾਰਿਆਂ ਦਾ ਸਤਿਕਾਰ ਆ। ਹੁਸ਼ਿਆਰਪੁਰ ਲਓ ਤੇ ਨਾਲ ਮੁੰਡਾ ਕ੍ਰਿਸ਼ਨਾ ਹੁਸ਼ਿਆਰਪੁਰ। ਵਧੀਆ ਕੁਸ਼ਤੀ ਇਸ ਵੇਲੇ, ਬਹੁਤ ਵਧੀਆ ਕੁਸ਼ਤੀ ਆ ਚੱਲਦੀ ਅਖਾੜੇ 'ਚ। ਇਹ ਅਖਾੜਾ ਆ, ਆਓ ਆਪ ਬੈਠਾ ਜਿੱਥੇ ਆਪ ਜੀ। ਬਈ ਮੁੰਡਾ ਕ੍ਰਿਸ਼ਨਾ ਜਿੱਤ ਗਿਆ ਬਈ, ਹੁਸ਼ਿਆਰਪੁਰ ਦਾ ਕ੍ਰਿਸ਼ਨਾ। ਲੈ ਬਈ ਕਰਨ, ਗੱਲ ਟਿਕਾਣੇ ਲੱਗਣੀ ਚਾਹੀਦੀ ਆ, ਗੱਲ ਸਿਰੇ ਲੱਗਣੀ ਚਾਹੀਦੀ ਆ। ਦੋਨੇ ਮੱਲ ਖੜੇ, ਦੋਨੇ ਭਲਵਾਨ ਜਿਹੜੇ ਆ ਉਹ ਅਖਾੜੇ ਵਿੱਚ ਖੜੇ ਆ। ਪਾਲ ਸਿੰਘ ਜਾਣ ਕੇ ਵੱਡਾ ਕਬੱਡੀ ਕੱਪ ਕਰਾਉਣਗੇ, ਪੰਜਾਹ ਲੱਖ ਦੇ ਬਜਟ ਦਾ ਜਿਹੜਾ ਕਬੱਡੀ ਕੱਪ ਹੋਊਗਾ। ਕਲਾਕਾਰ ਵੀ ਸਿਰੇ ਦਾ, ਪਲੇਅਰ ਵੀ ਸਿਰੇ ਦੇ। ਪਾਲ ਸਿੰਘ ਖਲੀਲ ਖਲੀਰਾਂ ਵਾਲਾ, ਸੰਦੀਪ ਚੌਧਰੀ ਨੇ।
ਹਾਂਜੀ ਸਰ, ਅੱਜ ਦੰਗਲ ਕਰਾਏ ਜਾ ਰਹੇ ਆ ਤੇ ਨੌਜਵਾਨ ਨਸ਼ਿਆਂ ਨੂੰ ਛੱਡਣ ਦੀ ਇੱਕ ਅ, ਜਿਹੜੀ ਮੁਹਿੰਮ ਹੈ, ਉਹ ਵੀ ਪੇਸ਼ਕਾਰੀ ਹੋ ਰਹੀ ਹੈ।
ਕੈਫ
ਅੱਜ ਐਮ ਫਿਟ ਕਲੱਬ ਵੱਲੋਂ ਜਿਹੜੇ ਵੀਰ ਸ਼ਰਮਾ ਜਿਮ ਚਲਾ ਰਹੇ ਨੇ, ਉਹਨਾਂ ਵੱਲੋਂ ਅੱਜ ਦੰਗਲ ਕਰਾ ਕੇ ਪਹਿਲਵਾਨਾਂ ਨੂੰ ਇੱਕ ਜਿਹੜੀ ਪੰਜਾਬੀਆਂ ਦੀ ਇੱਕ ਪਹਿਚਾਣ ਸੀ, ਖੂਬਸੂਰਤੀ ਔਰ ਪੰਜਾਬੀਆਂ ਨੂੰ ਸੂਰਵੀਰਾਂ ਦੇ ਤੌਰ ਤੇ ਗਿਣਦੇ ਸੀ, ਪਰ ਪਿਛਲੇ ਕੁਝ ਸਮੇਂ ਤੋਂ ਜਿਹੜੀ ਪੰਜਾਬੀਆਂ ਦੀ ਇਹ ਪਹਿਚਾਣ ਦੇ ਉੱਤੇ ਕਹੀਂ ਨਾ ਕਹੀਂ ਢਾਹ ਲੱਗੀ ਆ।
ਕੈਫ ਤੇ ਐਸ ਚੱਬੇਵਾਲ। ਉਸ ਤੋਂ ਬਾਅਦ ਜਿਹੜੀ ਅਗਲੀ ਕੁਸ਼ਤੀ ਹੋਊਗੀ, ਨਿਤਿਸ਼ ਵਿਜੇਨਗਰ ਤੇ ਛਿੰਦਾ ਖਾਨ। ਆਹ ਕੁਸ਼ਤੀ ਲਈ ਮੈਂ ਮੀਨਾ ਸ਼ਰਮਾ ਜੀ, ਐਮਸੀ ਸਾਹਿਬਾਨ ਬੇਨਤੀ ਹੈ ਕਿ ਕੁਸ਼ਤੀ ਜਿਹੜੀ ਆ ਉਹਨਾਂ ਦੇ ਸ਼ੁਭ ਹੱਥਾਂ ਦੇ ਨਾਲ ਨਾਲ ਸਾਡੇ ਡਾਕਟਰ ਸਾਹਿਬ ਡਾਕਟਰ ਸਾਹਿਬ ਆਈਏ ਜੀ ਨਾਲ।
ਪਰ ਬਹੁਤ ਸਾਰੇ ਪੰਜਾਬੀਆਂ ਵੀਰ ਸ਼ਰਮਾ ਵਰਗੇ ਨੌਜਵਾਨਾਂ ਵੱਲੋਂ ਜਿਹੜੀ ਉਸ ਪੰਜਾਬੀਆਂ ਦੀ ਵਿਰਸੇ ਨੂੰ ਸੰਭਾਲਣ ਦੀ ਗੱਲ ਕੀਤੀ ਜਾ ਰਹੀ ਹੈ ਔਰ ਅੱਜ ਨੌਜਵਾਨਾਂ ਨੂੰ ਇੱਕ ਸੇਧ ਦੇ ਕੇ ਔਰ ਅੱਛੀਆਂ ਸਿਹਤਾਂ ਵੱਲ, ਆਪਣੀ ਸਵਸਥ ਵੱਲ ਜਿੱਥੇ ਧਿਆਨ ਕਰਦੇ ਹਾਂ, ਉੱਥੇ ਨਾਲ ਨਾਲ ਆਪਣੇ ਆਪਣਾ ਨਾਮ ਵੀ ਖੱਟਦੇ ਹਾਂ, ਆਪਣੇ ਪਰਿਵਾਰ ਦਾ ਨਾਮ ਵੀ ਬਣਾਉਂਦੇ ਹਾਂ ਔਰ ਨਾਲ ਜਿਹੜੀ ਹੈ ਪੰਜਾਬ ਨੂੰ ਨਸ਼ਾ ਮੁਕਤ ਕਰਨ ਕਰਦੇ ਹਾਂ।
ਆਓ ਡਾਕਟਰ ਸਾਹਿਬ, ਨੂੰ ਬੇਨਤੀ ਆ, ਡਾਕਟਰ ਸਾਹਿਬ ਆਈਏ ਨਾਲ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਾਰੇ ਸਤਿਕਾਰਯੋਗ ਇਹ ਪਹਿਲਵਾਨ ਇੱਕ ਪਾਸੇ ਮੁੰਡਾ ਚੱਬੇ ਵਾਲੀਆ।
ਸੋ ਇਹਦੇ ਲਈ ਮੈਂ ਵੀਰ ਸ਼ਰਮਾ ਔਰ ਉਹਨਾਂ ਦੀ ਐਮ ਫਿਟ ਐਮ ਫਿਟ ਕਲੱਬ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਵਧਾਈ ਦਿੰਦਾ।
ਇਸ ਤੋਂ ਅਗਲੀ ਕੁਸ਼ਤੀ ਸਾਈ ਪਹਿਲਵਾਨ ਪਾਸੀ ਧਿਆਨ ਚੰਦ ਅਖਾੜਾ ਤੇ ਅਮਨ ਪਹਿਲਵਾਨ ਇੱਕ।
ਬਹੁਤ ਬਹੁਤ ਧੰਨਵਾਦ ਵੀਰ ਸ਼ਰਮਾ ਜੀ ਦਾ।
ਹਾਂਜੀ ਸਰ, ਅੱਜ ਕੁਸ਼ਤੀ ਦੇ ਮੁਕਾਬਲੇ ਕਰਾਏ ਜਾ ਰਹੇ ਨੇ ਤੇ ਇੱਕ ਬੜਾ ਵਧੀਆ ਉਪਰਾਲਾ ਸ਼ੁਰੂ ਕੀਤਾ, ਨਸ਼ਿਆਂ ਤੋਂ ਵੀ ਬੱਚੇ ਜਿਹੜੇ ਨੇ ਦੂਰ ਹੁੰਦੇ ਨੇ।
ਬਹੁਤ ਵੱਡਾ ਮੱਲ ਬਹੁਤ ਜਿਹੜਾ ਸਾਡੇ ਨੂੰ ਬਿਖਰ ਗਿਆ, ਉਹ ਵੱਡਾ ਮੱਲ ਮੇਰੇ ਵੀਰੋ, ਉਹਨਾਂ ਦਾ ਪਿੱਠੂ ਲਓ ਦੇਖਾਂਗੇ ਇਸ ਵੇਲੇ ਕਰਨ ਪਹਿਲਵਾਨ
ਸਰ, ਮੇਰੀ ਮਨ ਦੀ ਤਮੰਨਾ ਸੀ, ਮਤਲਬ ਮੇਰੀ ਮਨ ਦੀ ਤਮੰਨਾ ਹੀ ਹੈ ਸਰ। ਮੈਂ ਮਤਲਬ ਪਹਿਲਾਂ ਆਪ ਬਾਕਸਿੰਗ ਦਾ ਬਹੁਤ ਤਕੜਾ ਪਲੇਅਰ ਰਿਹਾ ਹਾਂ, ਤਾਂ ਮੇਰੇ ਮਨ ਦੀ ਇੱਕ ਤਮੰਨਾ ਸੀ ਕਿ ਮੈਂ ਨਾ ਇੱਕ ਦੰਗਲ ਹੁਸ਼ਿਆਰਪੁਰ ਵਿੱਚ ਕਰਾਵਾਂ। ਦੂਜੀ ਮੇਰੀ ਮਨ ਦੀ ਤਮੰਨਾ ਇਹ ਹੈ ਕਿ ਹੁਸ਼ਿਆਰਪੁਰ 'ਚ ਕੋਈ ਬੱਚਾ, ਸਾਡੇ ਹੁਸ਼ਿਆਰਪੁਰ ਸਿਟੀ ਦਾ ਕੋਈ ਬੱਚਾ ਓਲੰਪਿਅਨ ਖੇਡੇ, ਉਹ ਚਾਹੇ ਕਿਸੇ ਵੀ ਗੇਮ ਦਾ ਹੋਵੇ, ਕਿਸੇ ਦਾ ਵੀ ਬੱਚਾ ਹੋਵੇ।
ਮਿੰਟਾ ਗੁੱਜਰ ਬਾਕਸਰ, ਉਹਨਾਂ ਦੇ ਫਾਦਰ ਸਾਹਿਬ ਇੱਥੇ ਪਹੁੰਚੇ ਆ। ਬਹੁਤ ਬਹੁਤ ਧੰਨਵਾਦ ਕਰਦੇ ਆ।
ਮੈਂ ਬਸ ਉਹ ਜੇ- ਜਦ ਤੱਕ ਮੇਰੀ ਉਹ ਮੇਰੀ ਤਮੰਨਾ ਪੂਰੀ ਨਹੀਂ ਹੁੰਦੀ, ਮੈਂ ਤਾਂ ਕੋਈ ਨਾ ਕੋਈ ਉਪਰਾਲੇ ਕਰੀ ਜਾਊਂਗਾ, ਚਾਹੇ ਉਹ ਕੋਈ ਵੀ ਗੇਮ ਨੂੰ ਲੈ ਕੇ, ਚਾਹੇ ਬਾਕਸਿੰਗ ਆ, ਚਾਹੇ ਉਹ wrestling ਆ, ਚਾਹੇ ਐਥਲੀਟਿੰਗ ਆ, ਹਰ ਪਲੇਅਰ ਦਾ ਮੈਂ ਸਾਥ ਦਊਂਗਾ, ਚਾਹੇ ਕਿਸੇ ਕਿਸੇ ਵੀ ਗੇਮ ਦਾ ਕੋਈ ਬੱਚਾ ਆ।
ਮਿੰਟਾ ਗੁੱਜਰ ਬਾਕਸਰ, ਉਹਨਾਂ ਦੇ ਫਾਦਰ ਸਾਹਿਬ ਮਿੰਟਾ ਇੱਥੇ ਪਹੁੰਚਣ ਤੇ ਆਪਾਂ ਬਹੁਤ ਬਹੁਤ ਧੰਨਵਾਦ ਕਰਦੇ ਆ। ਬਹੁਤ ਬਹੁਤ ਧੰਨਵਾਦ ਕਰਦੇ ਆ। ਕਰਨਾ ਫਤਿਹ ਕਰਦੇ ਕਰਨ
ਔਰ ਇਸ ਗੇਮ ਨੂੰ ਕਿਸ ਤੱਕ ਤੁਸੀਂ ਲੈਣਾ
ਆ ਜਾ ਕਰਨ
ਭਾਜੀ,
ਲਿਜਾਣਾ ਚਾਹੁੰਦੇ ਹੋ?
ਸਾਈ ਆ ਗਿਆ ਬਈ, ਸਾਈ ਪਹਿਲਵਾਨ ਆ ਗਿਆ।
ਮੇਰੀ ਤਾਂ ਕੋਸ਼ਿਸ਼ ਇਹ ਹੈ ਕਿ ਸਾਡਾ ਇੱਕ ਬੱਚਾ ਹੁਸ਼ਿਆਰਪੁਰ ਦਾ ਓਲੰਪੀਅਨ ਬਣੇ।
ਸੋ ਮਿੰਟਾ ਗੁੱਜਰ ਬਾਕਸਰ, ਉਹਨਾਂ ਦੇ ਫਾਦਰ ਸਾਹਿਬ ਦਾ ਇੱਥੇ ਪਹੁੰਚਣ ਤੇ ਆਪਾਂ ਬਹੁਤ ਬਹੁਤ
ਬਾਕੀ ਮਹਾਰਾਜ ਦੇਖੋ ਕਿਸ ਬੱਚੇ ਤੇ ਮਿਹਰ ਕਰਦਾ ਆ।
ਪਰ ਇੰਟਰਨੈਸ਼ਨਲ ਲੈਵਲ ਤੱਕ ਵੀ ਇਹਨੂੰ ਲੈ ਕੇ ਜਾਓਗੇ?
ਧੰਨਵਾਦ ਕਰਦੇ ਆ। ਬਹੁਤ ਬਹੁਤ ਧੰਨਵਾਦ ਪ੍ਰੋਫੈਸਰ ਵੱਲੋਂ।
ਭਾਜੀ, ਟਰਾਈ ਤਾਂ ਬਹੁਤ ਹੈ ਸਾਡੇ ਪ- ਮਤਲਬ ਤੁਸੀਂ ਇਹ ਦੇਖ ਲਓ ਕਿ ਓਲੰਪਿਕ ਦੇ ਵਿੱਚ ਪਹਿਲਾਂ ਸਾਡੇ ਮਤਲਬ ਪਾਰਟ ਕੁਆਲੀਫਾਈ ਤੱਕ ਨਹੀਂ ਕਰਦੇ ਸੀ।
ਲਓ ਸਾਹਮਣੇ ਇੱਕ ਪਹਿਲਵਾਨ ਆ ਗਿਆ, ਫਿਰ ਦੂਜੇ ਦੀ ਲੜੀ ਆ। ਆ ਜਾ ਬਈ ਕਰਨ, ਆ ਜਾ ਮੁੰਡਾ ਕਰਨ, ਨਵੇਂ ਪਹਿਲਵਾਨ ਜਿਹੜੇ ਬਾਕਸਰ ਪੰਜਾਬ ਪੁਲਿਸ ਦੇ
ਅੱਜ ਸਾਡੇ ਦੇਸ਼ ਦੇ ਮਤਲਬ ਦੇਸ਼ ਦੇ ਕਿੰਨੇ ਦੇਖੋ ਗੋਲਡ ਤੱਕ ਮੈਡਲ ਲੈ ਕੇ ਆ ਰਹੇ ਆ। ਮੈਂ ਅੱਗੇ ਮੈਂ ਮਤਲਬ ਆਪ ਇਹ ਨਹੀਂ ਕਹਿ ਸਕਦੇ ਕਿ ਸਰਕਾਰਾਂ ਨਹੀਂ ਕਰਦੀ, ਸਰਕਾਰਾਂ ਹੁਣ ਬਹੁਤ ਹੈਲਪ ਕਰਦੀਆਂ ਆ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ।
ਬੱਚਾ ਬਸ ਪਲੇਅਰ ਹੋਵੇ, ਅੱਗੇ ਆਪਾਂ ਕਹਿੰਦੇ ਹੁੰਦੇ ਹਾਂ ਕਿ ਸਰਕਾਰਾਂ ਕੁਝ ਨਹੀਂ ਕਰਦੀਆਂ, ਬੱਚੇ ਦੇ ਕੁਆਲਿਟੀ ਹੁਣ ਸਰਕਾਰ ਬਹੁਤ ਚੱਕਦੀ ਹੈ। ਤੁਸੀਂ ਇਹ ਦੇਖ ਲਓ ਕਿ ਅਮਰੀਕਾ ਤੱਕ ਗਵਰਨਮੈਂਟ, ਚਾਹੇ ਉਹ ਕੋਈ ਵੀ ਗੌਰ- ਕਿਸੇ ਵੀ ਪਾਰਟੀ ਦੇ, ਮੈਂ ਕਿਸੇ ਪਾਰਟੀ ਨੂੰ ਨਹੀਂ ਬੋਲਦਾ ਕਿ ਕਿਸੇ ਕੋਈ ਵੀ ਪਾਰਟੀ ਦਾ ਹੋਵੇ, ਪਰ ਇਹ ਹੈ ਕਿ ਗਵਰਨਮੈਂਟ ਬੱਚਿਆਂ ਨੂੰ ਅਮਰੀਕਾ ਤੱਕ training ਕਰਾਉਣ ਨੂੰ ਭੇਜ ਰਹੀ ਹੈ।
ਮਿੱਟੀ ਤੱਕ ਜੁੜੀ ਖੇਡ ਹੈ, ਇੱਕ ਮੈ- ਮੈਟ ਤੱਕ ਜਿਹੜੀ ਮੈਟ ਤੱਕ ਰਹਿ ਗਈ ਹੈ ਤੇ ਉਹਨੂੰ ਹੀ ਜ਼ਿਆਦਾ ਜਿਹੜੀ ਫੈਸਿਲਿਟੀਆਂ ਮਿਲਦੀਆਂ ਨੇ। ਮਿੱਟੀ ਤੱਕ ਜਿਹੜੀ ਗੇਮ ਹੈ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਭਾਜੀ, ਏਦਾਂ ਮਿੱਟੀ ਸਾਡੇ ਇੱਕ ਪੰਜਾਬੀ ਵਿਰਸਾ ਆ। ਮਿੱਟੀ ਹੋ ਗਈ, ਹਾਕੀ ਹੋ ਗਈ, ਹਾਕੀ ਦੇ ਜਾਂ ਮਤਲਬ ਹਾਕੀ ਦੇ ਤੁਸੀਂ ਦੇਖ ਲਓ ਮੈਚ ਬਹੁਤ ਘੱਟ ਕਰਵਾਏ ਜਾਂਦੇ ਕਿ ਜਦ ਕਿ ਇਹ ਸਾਡੀ ਇਹ ਰਾਸ਼ਟਰੀ ਗੇਮਾਂ ਹੈ। ਇਸ ਕਰਕੇ ਮੈਂ ਮਤਲਬ ਇਹ ਚਾਹੁੰਦਾ ਕਿ ਦ- ਮਤਲਬ ਕੰਪੀਟੀ ਮੈਟਾਂ ਦੇ ਨਾਲ ਨਾ ਇੱਧਰ ਮਿੱਟੀ ਦੇ ਕੰਪੀਟੀਸ਼ਨ ਹੁੰਦੇ ਰਹਿਣ ਕਿ ਬੱਚੇ sports ਦੇ ਨਾਲ ਜੁੜੇ ਰਹਿਣ। ਇਹ ਸਾਡੇ ਇਹਨਾਂ ਦੇ ਭਾਜੀ ਕਰੋ ਸਾਡੇ ਐਮਸੀ।
ਅੱਜ ਤੁਸੀਂ ਅ, ਵਿਸ਼ੇਸ਼ ਤੌਰ ਤੇ ਪਹੁੰਚੇ ਹੋ, ਕੁਸ਼ਤੀ ਦੇ ਮੁਕਾਬਲੇ ਹੋ ਰਹੇ ਨੇ, ਕੀ ਸੁਨੇਹਾ ਦੇਣਾ ਚਾਹੋਗੇ?
ਮੈਂ ਅੱਜ ਦਾ ਦਿਨ ਬਹੁਤ ਵਡਭਾਗੀ ਦਿਨ ਹੈ ਕਿ ਅੱਜ ਸਾਡੇ ਵੀਰ ਨੇ ਬਹੁਤ ਅੱਛਾ ਅਖਾੜਾ ਲਾਇਆ, ਹੁਸ਼ਿਆਰਪੁਰ ਦਾ ਨਾਮ ਰੋਸ਼ਨ ਕੀਤਾ ਹੈ।
ਨਿਪੁੰਨ ਸ਼ਰਮਾ ਜੀ, ਜ਼ਿਲ੍ਹਾ ਪ੍ਰਧਾਨ ਜੀ ਤੇ ਨਿਪੁੰਨ ਸ਼ਰਮਾ ਜੀ, ਆਹ ਕੁਸ਼ਤੀ ਦੀ ਜਿਹੜੀ ਆ ਉਹ ਸ਼ੁਰੂਆਤ ਕਰਾਉਣਗੇ।
ਔਰ ਮੈਂ ਮੇਨ ਗੱਲ ਇਹ ਹੈ ਕਿ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਕੀਤਾ ਜਾਏ ਔਰ ਬੱਚੇ ਖੇਡਾਂ ਦੇ ਵਿੱਚ ਆਪਣਾ ਰੁਝਾਵ, ਆਪਣਾ ਅਹ, ਮੱਲਾਂ ਮਾਰਨ ਔਰ ਆਪਣੇ ਨਾਮ, ਪਰਿਵਾਰ ਦਾ ਨਾਮ ਰੋਸ਼ਨ ਕਰਨ, ਆਪਣੇ ਹੁਸ਼ਿਆਰਪੁਰ ਦਾ ਨਾਮ ਰੋਸ਼ਨ ਕਰਨ ਔਰ ਅੱਗੇ ਆਪਣੇ ਪੰਜਾਬ ਲੈਵਲ ਤੇ ਆਉਣ, ਸੈਂਟਰ ਲੈਵਲ ਤੇ ਆਉਣ।
ਔਰ ਜੀ ਨਿਪੁੰਨ ਸ਼ਰਮਾ ਜੀ ਦੇ ਨਾਲ ਨਿਪੁੰਨ ਸ਼ਰਮਾ ਜੀ, ਸ਼ਰਮਾ ਸਾਹਿਬ ਆਓ, ਆਹ ਕੁਸ਼ਤੀ ਦੀ ਜਿਹੜੀ ਆ ਉਹ ਸ਼ੁਰੂਆਤ ਕਰਾਉਂਦੇ ਆ। ਇੱਕ ਪਲ ਆ ਗਿਆ ਭਾਈ ਨਿਸ਼ਾਨ ਆ ਗਿਆ ਵਿਜੇ, ਵਿਜੇ ਆਵੇ। ਟਾਈਮ ਰਾਤ ਵੀ ਦੇਖ ਲਾ, ਪਤਾ ਜਦ ਕੁਸ਼ਤੀ ਤਿਆਰ ਰਹੋ।
ਮੈਂ ਤਾਂ ਇਹ ਚਾਹੁੰਦੀ ਹਾਂ ਕਿ ਵੀਰ ਦੀ ਜਿਹੜੀ ਇਹ ਕੋਸ਼ਿਸ਼ ਹੈ ਉਹ ਕਾਮਯਾਬ ਹੋਵੇ।
ਮੀਤ ਪਹਿਲਵਾਨ ਪੱਕੋ ਦੇ ਗੁਰੀ ਪਹਿਲਵਾਨ ਹੁਸ਼ਿਆਰਪੁਰ, ਮੀਤ ਪਹਿਲਵਾਨ ਪੱਕੋ ਦੇ ਗੁਰੀ ਗੁਰੀ ਪਹਿਲਵਾਨ ਹੁਸ਼ਿਆਰਪੁਰ, ਇਹ ਵੀ ਤਿਆਰ ਬਰ ਤਿਆਰ ਰਹਿਣਗੇ।
ਔਰ ਵੀਰ ਮੇਰਾ ਬੇਟਾ ਬਹੁਤ ਅੱਛੇ ਕੰਮ ਕਰ ਰਿਹਾ, ਮਿਹਨਤੀ ਬੱਚਾ ਹੈ, ਬਹੁਤ ਮਿਹਨਤੀ ਬੱਚਾ। ਤੁਸੀਂ ਦੇਖੋ, ਉਹ ਆਪਣੇ ਜਿਮ 'ਚ ਵੀ ਬਹੁਤ ਅੱਛਾ ਹੈ ਔਰ ਆਪਣੇ ਪਰਿਵਾਰ ਨੂੰ ਵੀ ਸੰਭਾਲਿਆ ਹੋਇਆ।
ਬੇਨਤੀ ਆ, ਇਹ ਵੀ ਜਿਹੜੇ ਪਹਿਲਵਾਨ ਇਹ ਬਿਲਕੁਲ ਤਿਆਰ ਬਰ ਤਿਆਰ ਰਹਿਣ।
ਸਾਰੇ ਤਰਫ ਤੋਂ ਉਹ ਬੱਚਾ ਜਿਹੜਾ ਆ ਉਹ ਆਪਣੀ ਡਿਊਟੀ ਪੂਰੀ ਨਿਭਾ ਰਿਹਾ, ਆਪਣੀ ਡਿਊਟੀ ਪੂਰੀ ਨਿਭਾ ਰਿਹਾ।